ਰਾਤੋਂ ਰਾਤ ਅਮੀਰ ਹੋਣ ਦੀਆਂ ਕੋਸ਼ਿਸ਼ਾਂ ਕਰਨ ਵਾਲੇ ਗਰੋਹ ਦਾ ਸਦਰ ਨਾਭਾ ਪੁਲਿਸ ਵੱਲੋਂ ਪਰਦਾਫਾਸ਼ ਕੀਤਾ ਗਿਆ। ਪੰਜ ਵਿਅਕਤੀ, ਦੋ ਮਹਿਲਾ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਜਿਹੜਾ ਗਰੋਹ ਸੀ, ਕਿੱਥੇ ਦਾ ਰਹਿਣ ਵਾਲਾ ਸੀ, ਕਿੰਨੀ ਕਰੰਸੀ, ਤੁਹਾਡੇ ਲਈ ਇਨਫੋਰਮੇਸ਼ਨ ਕਿਸ ਤਰ੍ਹਾਂ ਪਹੁੰਚੀ?
ਇਤਲਾਹ ਮਿਲੀ ਸੀ ਜੀ ਸਾਨੂੰ 4 ਗਲਵੱਟੀ ਨੂੰ ਕਿ ਇੱਦਾਂ ਮਲੇਰਕੋਟਲਾ ਸਾਈਡ ਤੋਂ ਦੋ ਗੱਡੀਆਂ ਆ ਰਹੀਆਂ ਨੇ।
ਬਿਲਕੁਲ, ਇਹ ਕੀ ਕੀ ਸਾਧਨ ਸੀ, ਕਿਹੜੇ ਰੂਟ ਤੋਂ ਇਹ ਆ ਰਹੇ ਸੀ, ਕਿੱਥੇ ਦੇਣ ਜਾ ਰਹੇ ਸੀ, ਇਹ ਕਰੰਸੀ ਅੱਗੇ ਦੇਣੀ ਸੀ, ਕਿੱਥੋਂ ਲੈ ਕੇ ਆਏ ਸੀ?
ਇਹ ਬੇਸਿਕਲੀ ਤਾਂ ਇਹ ਮਲੇਰਕੋਟਲਾ ਸਾਈਡ ਤੋਂ ਆ ਰਹੇ ਸੀਗੇ। ਉੱਧਰ ਵੀ ਕਿਸੇ ਨਾਲ ਡੀਲ ਕਰਕੇ ਫਿਰ ਇਹਨਾਂ ਨੇ ਅੱਗੇ ਵਾਇਆ ਪਟਿਆਲਾ ਹੋ ਕੇ ਅੱਗੇ ਜਿਹੜਾ ਹੈਗਾ ਹਰਿਆਣੇ ਵੱਲ ਜਾਣਾ ਸੀਗਾ।
ਰਿਮਾਂਡ ਦੌਰਾਨ ਕੋਈ ਪਤਾ ਲੱਗਿਆ ਵੀ ਇਹਨਾਂ ਦਾ ਕੀ ਕਾਰੋਬਾਰ, ਹੋਰ ਕੀ ਬਿਜ਼ਨਸ ਇਸ ਦੇ ਨਾਲ ਨਾਲ ਸ਼ੁਰੂ ਕੀਤੇ ਹੋਏ ਨੇ ਇਹਨਾਂ ਦੇ?
ਇਹਨਾਂ ਤੇ ਜੀ ਜਿਵੇਂ ਸੱਤ ਦੋਸ਼ੀ ਨੇ, ਸੱਤਾਂ ਦੇ ਵਿੱਚੋਂ ਪੰਜ ਦੋਸ਼ੀਆਂ ਦੇ ਖਿਲਾਫ ਪਹਿਲਾਂ ਵੀ 420 ਦੇ ਮੁਕੱਦਮੇ ਦਰਜ ਨੇ।
ਰਾਤੋਂ ਰਾਤ ਅਮੀਰ ਹੋਣ ਦੀਆਂ ਕੋਸ਼ਿਸ਼ਾਂ ਕਰਨ ਵਾਲੇ ਗਰੋਹ ਦਾ ਸਦਰ ਨਾਭਾ ਪੁਲਿਸ ਵੱਲੋਂ ਪਰਦਾਫਾਸ਼ ਕੀਤਾ ਗਿਆ। ਪੰਜ ਵਿਅਕਤੀ, ਦੋ ਮਹਿਲਾ ਨੂੰ ਗ੍ਰਿਫਤਾਰ ਕੀਤਾ ਗਿਆ ਕਿਉਂਕਿ ਇਨਫੋਰਮੇਸ਼ਨ ਸੀ। ਇਨਫੋਰਮੇਸ਼ਨ ਕਿੱਥੋਂ ਸੀ, ਗੱਲਬਾਤ ਕਰਾਂਗੇ ਇੰਸਪੈਕਟਰ ਗੁਰਪ੍ਰੀਤ ਸਿੰਘ ਸਮਰਾਓ ਦੇ ਨਾਲ। ਸਮਰਾਓ ਸਾਹਿਬ, ਵੱਡੀ ਕਾਰਵਾਈ ਬਿਲਕੁਲ ਤੋਂ ਅਮਲ ਦੇ ਵਿੱਚ ਲਿਆਂਦੀ ਆ। ਇਹ ਜਿਹੜਾ ਗਰੋਹ ਸੀ, ਕਿੱਥੇ ਦਾ ਰਹਿਣ ਵਾਲਾ ਸੀ, ਕਿੰਨੀ ਕਰੰਸੀ, ਤੁਹਾਡੇ ਲਈ ਇਨਫੋਰਮੇਸ਼ਨ ਕਿਸ ਤਰ੍ਹਾਂ ਪਹੁੰਚੀ?
ਇਤਲਾਹ ਮਿਲੀ ਸੀ ਜੀ ਸਾਨੂੰ 4 ਗਲਵੱਟੀ ਨੂੰ ਕਿ ਇੱਦਾਂ ਮਲੇਰਕੋਟਲਾ ਸਾਈਡ ਤੋਂ ਦੋ ਗੱਡੀਆਂ ਆ ਰਹੀਆਂ ਨੇ, ਪਰ ਜਿਹੜੇ ਹੈਗੇ ਇਹ ਨਕਲੀ ਕਰੰਸੀ ਦਾ ਵਪਾਰ ਕਰਨ ਦੇ ਆਦੀ ਨੇ, ਜਿਨ੍ਹਾਂ ਨੂੰ ਨਾਕਾਬੰਦੀ ਕਰਕੇ ਕਾਬੂ ਕੀਤਾ ਗਿਆ ਤਾਂ ਉਹਨਾਂ ਕੋਲੋਂ ਨਕਲੀ ਕਰੰਸੀ ਜਿਹੜੀ ਹੈਗੀ 9 ਲੱਖ ਰੁਪਇਆ ਬਰਾਮਦ ਹੋਇਆ।
ਬਿਲਕੁਲ, ਇਹ ਕੀ ਕੀ ਸਾਧਨ ਸੀ, ਕਿਹੜੇ ਰੂਟ ਤੋਂ ਇਹ ਆ ਰਹੇ ਸੀ, ਕਿੱਥੇ ਦੇਣ ਜਾ ਰਹੇ ਸੀ, ਇਹ ਕਰੰਸੀ ਅੱਗੇ ਦੇਣੀ ਸੀ, ਕਿੱਥੋਂ ਲੈ ਕੇ ਆਏ ਸੀ?
ਇਹ ਬੇਸਿਕਲੀ ਤਾਂ ਇਹ ਮਲੇਰਕੋਟਲਾ ਸਾਈਡ ਤੋਂ ਆ ਰਹੇ ਸੀਗੇ। ਉੱਧਰ ਵੀ ਕਿਸੇ ਨਾਲ ਡੀਲ ਕਰਕੇ ਫਿਰ ਇਹਨਾਂ ਨੇ ਅੱਗੇ ਵਾਇਆ ਪਟਿਆਲਾ ਹੋ ਕੇ ਅੱਗੇ ਜਿਹੜਾ ਹੈਗਾ ਹਰਿਆਣੇ ਵੱਲ ਜਾਣਾ ਸੀਗਾ ਔਰ ਰਾਹ ਦੇ ਵਿੱਚ ਹੀ ਅਸੀਂ ਜਿਹੜਾ ਹੈਗਾ ਇਹਨੂੰ ਕਾਬੂ ਕੀਤਾ।
ਬਿਲਕੁਲ, ਕਿੰਨੇ ਕੁ ਟਾਈਮ ਤੋਂ ਇਹ ਲੋਕ ਸੀ ਇਸ ਧੰਦੇ ਦੇ ਨਾਲ ਜੁੜੇ ਹੋਏ ਸੀ, ਜਿਹੜੇ ਅਮੀਰ ਬਣਨ ਦੀਆਂ ਕੋਸ਼ਿਸ਼ਾਂ ਕਰਦੇ ਸੀ? ਰਿਮਾਂਡ ਦੌਰਾਨ ਕੋਈ ਪਤਾ ਲੱਗਿਆ ਵੀ ਇਹਨਾਂ ਦਾ ਕੀ ਕਾਰੋਬਾਰ, ਹੋਰ ਕੀ ਬਿਜ਼ਨਸ ਇਸ ਦੇ ਨਾਲ ਨਾਲ ਸ਼ੁਰੂ ਕੀਤੇ ਹੋਏ ਨੇ ਇਹਨਾਂ ਦੇ?
ਇਹਨਾਂ ਤੇ ਜੀ ਜਿਵੇਂ ਸੱਤ ਦੋਸ਼ੀ ਨੇ, ਸੱਤਾਂ ਦੇ ਵਿੱਚੋਂ ਪੰਜ ਦੋਸ਼ੀਆਂ ਦੇ ਖਿਲਾਫ ਪਹਿਲਾਂ ਵੀ 420 ਦੇ ਮੁਕੱਦਮੇ ਦਰਜ ਨੇ। ਪਹਿਲਾਂ ਵੀ ਮਤਲਬ ਜਿਵੇਂ ਫਰਾਡ ਕਰਨ ਦੇ ਆਦੀ ਨੇ, ਇੱਦਾਂ ਹੀ ਜਿਹੜਾ ਫਰਾਡ ਕਰਕੇ ਲੋਕਾਂ ਨੂੰ ਠੱਗਦੇ ਨੇ। ਔਰ ਉਸੇ ਕੰਮ ਦੇ ਵਿੱਚ ਜਦੋਂ ਇਹਨਾਂ ਨੇ ਸੋਚਿਆ ਵੀ ਅਸੀਂ ਹੋਰ ਜ਼ਿਆਦਾ ਸੌਖਾ ਰਾਹ ਅਪਣਾਈਏ ਪੈਸੇ ਕਮਾਉਣ ਦਾ, ਤਾਂ ਇਹਨਾਂ ਨੇ ਜਿਹੜਾ ਹੈਗਾ ਇਹ ਰਾਹ ਚੁਣ ਲਿਆ ਔਰ ਇਕੱਠੇ ਇਹ ਹੋ ਕੇ ਇਹਨਾਂ ਨੇ ਇੱਕ ਗਰੋਹ ਬਣਾਇਆ, ਪਲਾਨ ਬਣਾਇਆ ਕਿ ਆਪਾਂ ਇੱਦਾਂ ਨਕਲੀ ਨੋਟ ਤਿਆਰ ਕਰਦੇ ਹਾਂ ਅਤੇ ਲੋਕਾਂ ਨੂੰ ਇੱਦਾਂ ਨਕਲੀ ਨੋਟ ਦੇ ਕੇ ਉਹਨਾਂ ਤੋਂ ਅਸਲੀ ਨੋਟ ਪ੍ਰਾਪਤ ਕਰਕੇ ਜਾਂ ਇਹ ਮਾਰਕੀਟ ਦੇ ਵਿੱਚ ਇਹਨਾਂ ਨੋਟਾਂ ਦਾ ਆਦਾਨ ਪ੍ਰਦਾਨ ਕਰਕੇ ਆਪਾਂ ਜਿਹੜਾ ਹੈਗਾ ਵਧੀਆ ਆਪਾਂ ਪੈਸਾ ਕਮਾ ਸਕਦੇ ਹਾਂ।
ਬਿਲਕੁਲ, ਇਹਨਾਂ ਦਾ ਇੱਕ ਕਾਰੋਬਾਰ ਪਤਾ ਲੱਗਿਆ ਕਾਰੋਬਾਰ ਪੁਲਿਸ ਰਿਮਾਂਡ ਤੋਂ ਬਾਅਦ ਇਹਨਾਂ ਦਾ ਕੋਈ ਤਫਤੀਸ਼ ਡੂੰਘਾਈ ਦੇ ਨਾਲ ਕੀਤੀ ਗਈ ਹੈ?
ਹਾਂਜੀ, ਤਫਤੀਸ਼ ਡੂੰਘਾਈ ਨਾਲ ਕੀਤੀ ਹੈ। ਕਾਰੋਬਾਰ ਕੋਈ ਫਿਲਹਾਲ ਇਹਨਾਂ ਦਾ ਕੋਈ ਬਹੁਤਾ ਹੋਰ ਕੋਈ ਕਾਰੋਬਾਰ ਸਾਹਮਣੇ ਨਹੀਂ ਆਇਆ, ਠੱਗੀਆਂ ਠੋਰੀਆਂ ਵਾਲੀ ਹੈਗੇ ਨੇ, ਠੱਗੀ ਠੋਰੀ ਮਾਰ ਕੇ ਜਿਹੜਾ ਹੈਗਾ ਆਪਣਾ ਕੰਮ ਕਰ ਚਲਾਉਂਦੇ ਨੇ।
ਬਿਲਕੁਲ, ਪਿਛੋਕੜ ਦਾ ਕਿਸ ਤਰ੍ਹਾਂ ਪਤਾ ਲੱਗਿਆ? ਪਿਛੋਕੜ ਕਿਸ ਤਰ੍ਹਾਂ ਦਾ, ਗੱਡੀਆਂ ਕਿਹੜੀਆਂ ਕਿਹੜੀਆਂ ਸੀ, ਕਿੰਨੀਆਂ ਕੁ ਮਹਿੰਗੀਆਂ ਗੱਡੀਆਂ ਸੀ ਜਿਹਦੇ ਵਿੱਚ ਇਹ ਕੰਮ ਕਰਦੇ ਸੀ?
ਗੱਡੀਆਂ ਹੈਗੀਆਂ ਨੇ, ਨਵੀਆਂ ਗੱਡੀਆਂ ਨੇ, ਦੋਨੋਂ ਗੱਡੀਆਂ ਨਵੀਆਂ ਨੇ, 10-10, 12-12 ਲੱਖ ਦੀਆਂ ਗੱਡੀਆਂ ਨੇ ਇਹਨਾਂ ਕੋਲੇ। ਔਰ ਰਿਕਾਰਡ ਚੈੱਕ ਕਰਨ ਤੋਂ ਪਾਇਆ ਗਿਆ ਕਿ ਅਪਰਾਧਿਕ ਪਿਛੋਕੜ ਹੈ ਇਹਨਾਂ ਦਾ। ਪਹਿਲਾਂ ਵੀ 420 ਦੇ, ਐਕਸਟੋਰਸ਼ਨ ਦੇ, ਬਲੈਕਮੇਲਿੰਗ ਦੇ, ਕਬੂਤਰਬਾਜ਼ੀ ਦੇ ਜਿਹੜੇ ਹੈਗੇ ਮੁਕੱਦਮੇ ਦਰਜ ਨੇ ਇਹਨਾਂ ਦੇ ਉੱਪਰ।
ਬਿਲਕੁਲ, ਜਿਹੜੀ ਕਰੰਸੀ ਛਾਪਦੇ ਸੀ ਉਹ ਕਿੱਥੇ ਇਹਨਾਂ ਵੱਲੋਂ ਜਿਹੜੀਆਂ ਮਸ਼ੀਨਾਂ ਨੇ ਜਿਹੜੀਆਂ ਲਗਾਈਆਂ ਗਈਆਂ ਨੇ, ਉੱਥੇ ਤੱਕ ਪਹੁੰਚ ਕੀਤੀ ਹੈ ਪੁਲਿਸ ਨੇ?
ਹਾਂਜੀ, ਉੱਥੇ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਜਦੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਹੈ ਤਾਂ ਸਾਰੀ ਗੱਲ ਸਾਹਮਣੇ ਆਈ ਹੈ ਵੀ ਕਿੱਦਾਂ ਇਹ ਕਿੱਥੇ ਬਹਿ ਕੇ ਤਿਆਰ ਕਰਦੇ ਸੀ, ਕਿੱਦਾਂ ਤਿਆਰ ਕਰਦੇ ਸੀ। ਉੱਥੇ ਅਸੀਂ ਬੰਦੇ ਹੋਰ ਵੀ ਇਹਦੇ ਵਿੱਚ ਅਸੀਂ ਨਾਮਜ਼ਦ ਕੀਤੇ ਨੇ ਦੋਸ਼ੀ, ਔਰ ਉੱਥੇ ਵੀ ਅਸੀਂ ਆਪਣੀਆਂ ਟੀਮਾਂ ਭੇਜੀਆਂ ਹੋਈਆਂ ਰੇਡ ਕਰਨ ਵਾਸਤੇ, ਜਲਦੀ ਉਹਨਾਂ ਨੂੰ ਵੀ ਕਾਬੂ ਕੀਤਾ ਜਾਊਗਾ।
ਬਿਲਕੁਲ, ਜਿਹੜੀਆਂ ਦੋ ਔਰਤਾਂ ਦੱਸੀਆਂ ਜਾ ਰਹੀਆਂ ਨੇ ਉਹਨਾਂ ਦੀ ਉਮਰ ਕਿੰਨੀ ਕੁ, ਕਿੰਨੇ ਕੁ ਟਾਈਮ ਤੋਂ ਇਹ ਪੰਜ ਵਿਅਕਤੀਆਂ ਦੇ ਨਾਲ ਜੁੜੀਆਂ ਤੇ ਪਹਿਲਾਂ ਹੋਰ ਵਿਅਕਤੀ ਵੀ ਨਾਲ ਇਸ ਧੰਦੇ ਨਾਲ ਇਹ ਔਰਤਾਂ ਜੁੜੀਆਂ ਹੋਈਆਂ ਨੇ?
ਇੱਕ ਲੇਡੀ ਇਹਨਾਂ ਦੇ ਵਿੱਚੋਂ 65 ਸਾਲ ਦੀ ਹੈਗੀ ਹੈ ਔਰ ਬਾਕੀ ਜਿਹੜੇ 6 ਦੋਸ਼ੀ ਨੇ ਸਮੇਤ ਇੱਕ ਲੇਡੀ, ਉਹਨਾਂ ਦੀ 40 ਤੋਂ 50 ਸਾਲ ਦੀ ਏਜ ਹੈਗੀ ਹੈ। ਔਰ ਜਿੱਦਾਂ ਕਿ ਤੁਹਾਨੂੰ ਦੱਸਿਆ ਕਿ ਅਪਰਾਧਿਕ ਪਿਛੋਕੜ ਹੈ, ਮੁਕੱਦਮੇ ਪਹਿਲਾਂ ਦਰਜ ਨੇ, ਤਾਂ ਇੱਦਾਂ ਹੀ ਜੇਲ੍ਹ ਦੇ ਵਿੱਚ ਰਹਿ ਕੇ ਜਾਂ ਹੋਰ ਇਹਨਾਂ ਦੇ ਆਪਸ 'ਚ ਲਿੰਕ ਬਣ ਗਏ ਇੱਕ ਦੂਜੇ ਨਾਲ, ਜਿਵੇਂ ਵੱਖ-ਵੱਖ ਜ਼ਿਲ੍ਹਿਆਂ ਦੇ ਰਹਿਣ ਵਾਲੇ ਨੇ, ਅਪਰਾਧ ਦੇ ਨਾਲ ਹੀ ਜੁੜੀ ਗਏ ਤੇ ਉਹਦੀ ਲੜੀ ਦੇ ਵਿੱਚ ਹੀ ਇੱਕ ਦੂਜੇ ਨਾਲ ਜੁੜ ਕੇ ਇੱਕ ਗਰੋਹ ਬਣ ਗਿਆ ਇਹਨਾਂ ਦਾ, ਇੱਕ ਦੂਜੇ ਦੇ ਤਾਲਮੇਲ ਦੇ ਵਿੱਚ ਆ ਗਏ। ਇੱਦਾਂ ਇਹਨਾਂ ਨੇ ਇੱਕ ਗੁਨਾਹਵਾਂ ਗਰੋਹ ਤਿਆਰ ਕੀਤਾ।
ਬਿਲਕੁਲ, ਇੰਸਪੈਕਟਰ ਸਮਰਾਓ ਸਿੰਘ ਦੇ ਨਾਲ ਜਿਹੜੀ ਗੱਲਬਾਤ ਕੀਤੀ ਹੈ, ਹੋਰ ਬੰਦਿਆਂ ਦੇ ਨਾਲ ਵੀ ਇਸ ਗਰੋਹ ਦੀਆਂ ਤਾਰਾਂ ਕਹਿੰਦੇ ਕਿਤੇ ਨਾ ਕਿਤੇ ਜੁੜਦੀਆਂ ਨਜ਼ਰ ਆ ਰਹੀਆਂ ਨੇ। ਨਾਭਾ ਤੋਂ ਹਰਮੀਤ ਸਿੰਘ ਮਾਨ।